ਟਰਾਲੀ ਨਾ ਪਾ ਲਈ ਟਰਾਲੀ, ਆਪਾਂ ਟਰਾਲੀ ਪਾ ਲਈ ਮੇਰੇ ਆਪਣੇ। ਸਾਡੇ ਸਾਈਡ ਤੇ ਕਹਾਂ ਆਈ ਟਰਾਲੀ ਮਿੱਟੀ ਦੀ ਪਾ ਲਈ।
ਲੈ ਆ ਜਾ ਓਏ।
ਬੰਨ ਤੇ, ਹਾਂ ਹਾਂ, ਬੰਨ ਬਹੁਤ ਤਕੜਾ ਪਿਆ ਮੁੰਡੇ ਨੇ ਯਾਰ।
ਡਰਾਈਵਰ ਨੂੰ ਪਾਣੀ ਪਿਆ ਕਰ, ਡਰਾਈਵਰ ਬੱਸ ਕੇ
ਉਹਨੂੰ ਪਾਣੀ ਪਿਆ।
ਉਹ ਮੈਂ ਕਰ ਰਿਹਾ। ਇਸ ਤੋਂ ਬਾਅਦ ਜਿਹੜੀ ਨਹੀਂ ਮਿਲੀ ਨਾ, ਉਹ ਕੇਸੀਵਾਈ ਐਸ ਸਾਰੇ ਵਰਕਰਾਂ ਦੀਆਂ ਡਿਊਟੀਆਂ ਲਾਵਾਂਗੇ ਜਿੱਥੇ ਉਹ ਐਂਟਰੀ ਨਹੀਂ ਜਿਹੜੀ ਮੋਦੀ ਸਾਹਿਬ ਨੇ ਰੋਕਤੀ ਆਪਣੀ ਕਣਕ। ਉਹ ਉਹਨਾਂ ਨੇ ਸਾਰੇ ਹੁਣ ਜਿਹੜਾ ਸਹੀ ਕਰਾ ਦੇਣਾ।
ਉਹ ਤਾਂ ਲੱਗ ਦੇ
ਅਸੀਂ ਉਹਨਾਂ ਨੂੰ ਕਿਹਾ ਸੀ ਜਿਹੜੀ ਰੋਕ ਲਈ ਸੀ ਨਾ ਕਣਕ, ਅਸੀਂ ਦਿੱਲੀ ਜਾ ਕੇ ਕਿਹਾ ਉਹਨਾਂ ਨੂੰ, ਹੁਣ ਉਹ ਬੀਜ ਕਰਾਵਾਂਗੇ, ਉਸ ਤੋਂ ਬਾਅਦ ਕਰਾ ਕੇ ਦੇਵਾਂਗੇ।
ਠੀਕ ਹੈ, ਧੰਨਵਾਦ।
ਕਣਕ ਦੇ ਬਾਰੇ ਕਹਿੰਦੇ ਆ ਜੀ।
ਕੀ ਨਾਮ ਹੈ ਤੁਹਾਡਾ?
ਗੁੱਡੀ ਦੇਵੀ।
ਕਿਹੜਾ ਪਿੰਡ ਹੈ ਤੁਹਾਡਾ?
ਸਾਰਾ।
ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਸ ਸਮੱਸਿਆ
ਕੋਈ ਨਹੀਂ ਜੀ, ਅੱਧਿਆਂ ਨੂੰ ਮਿਲ ਗਈ ਕਣਕ, ਸਾਨੂੰ ਮਿਲੀ ਨਹੀਂ।
ਰਾਸ਼ਨ ਕਾਰਡ ਦੇ ਵਿੱਚ ਬੱਚੇ ਦਾ ਨਾਮ ਨਹੀਂ ਚੜ ਰਹੇ?
ਨਹੀਂ ਚੜੇ ਜੀ, ਨਹੀਂ ਚੜਦਾ। ਦਸ ਸਾਲ ਦੇ ਮੁੰਡੇ ਹੋ ਰਹੇ ਨੇ, ਚੜਦੇ ਨਹੀਂ ਹੈ ਕਿ ਕੋਈ ਚੜਾਉਂਦਾ ਹੀ ਨਹੀਂ। ਕਣਕ ਤਾਂ ਮਿਲਣੀ ਚਾਹੀਏ ਨਾ, ਕਾਰਡ ਬਣਦੇ ਕਿਸੇ ਕੇ। ਘਰਾਂ ਮੈਂ ਤਿੜੇ ਪਿੜੇ ਪੜੇ ਆ, ਕੋਈ ਸੁ- ਸੁਣਦਾ ਹੀ ਨਹੀਂ। ਕਿਸੇ ਕਲੋਨੀਆਂ ਹਵਾ ਨਹੀਂ ਆਉਂਦੀ ਹੈ।
ਆਣੇ ਕੋਲ ਦਿੰਦੇ ਕੰਮ।
ਆਣੇ ਨੀ ਦਿੰਦੇ, ਕਹਿੰਦੇ ਠੀਕ ਹੈ ਜੀ, ਠੀਕ ਹੈ।
ਕੀ ਕੰਮ ਕਰਦੇ ਹੋ ਤੁਸੀਂ?
ਆ ਦਿਹਾੜੀ ਕਰਾਂ ਜੀ, ਨਰੇਗੇ ਦੀ ਦਿਹਾੜੀ ਹੈ ਜੀ, ਹੋਰ ਕੀ ਹੈ, ਦਿਹਾੜੀ ਕਰਦੇ ਆ।
ਸਾਡੇ ਘਰ ਵੀ ਡਿੱਗੇ।
ਨਾਮ ਕੀ ਤੁਹਾਡਾ?
ਬਾਲੋ।
ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹ ਸਮੱਸਿਆ ਆ ਰਹੀ ਹੈ ਇਹਨਾਂ ਨੇ।
ਮੁੰਡੇ ਗਿਰ ਰਹੇ ਹਮਾਰੇ ਤੋਂ।
ਘਰ ਟੁੱਟੇ ਪਏ ਹੈ?
ਹਾਂ, ਘਰ ਟੁੱਟੇ ਪੜੇ ਆ।
ਕੰਮ ਕਿੱਥੇ ਕਰ ਰਹੇ ਹੋ?
ਦਿਹਾੜੀ ਤੇ ਪਹਾੜੀ, ਕ- ਕਦੇ ਦਿਹਾੜੀ ਪਾ ਜੇ, ਕਦੇ ਨਹੀਂ ਪਾਉਂਦੀ, ਪਾਣੀ ਚੜੇ ਪੜੇ ਤੋਂ ਸੇ ਦਿਹਾੜੀ ਹੈ।
ਇਸ ਟਾਈਮ ਤੁਸੀਂ ਕਿੱਥੇ ਖੜੇ ਹੋ?
ਇਹ ਤਾਂ ਘੱਗਰ ਤੇ ਖੜੇ ਆ ਜੀ।
ਤੋਂ ਘੱਗਰ ਪਾ ਜੀ।
ਘੱਗਰ ਤੇ ਖੜੇ ਹੋ, ਔਖੀ ਘੜੀ 'ਚ ਖੜੇ ਹੋ ਤੁਸੀਂ?
ਔਖੀ ਘੜੀ 'ਚ ਖੜੇ ਆ ਵੀਰੇ।
ਬਹੁਤ ਔਖੀ ਘੜੀ।
ਬਹੁਤ ਔਖੀ ਘੜੀ 'ਚ ਖੜੇ ਆ ਜੀ।
ਹੋਰ ਖੜੋ ਬਾਈ ਕੋਈ।
ਤੁਸੀਂ ਕਿੱਥੇ ਖੜੇ ਹੋ?
ਘੱਗਰ ਪਕੜਿਆ ਜੀ।
ਔਖੀ ਘੜੀ 'ਚ ਖੜੇ ਹੋ?
ਮੇਰੇ ਕੋਲ ਸੀ।
ਉਹ ਤੁਹਾਡਾ?
ਬਸੀਰਾ ਜੀ।
ਕਿਹੜੇ ਪਿੰਡ ਤੋਂ ਤੁਸੀਂ?
ਬਸਾਰਾ ਜੀ।
ਇਸ ਟਾਈਮ ਤੁਸੀਂ ਕਿੱਥੇ ਖੜੇ ਹੋ?
ਘੱਗਰ ਤੇ ਖੜੇ ਆ ਜੀ।
ਔਖੀ ਘੜੀ 'ਚ ਖੜੇ ਹੋ ਲੋਕਾਂ ਦੇ ਨਾਲ?
ਬਹੁਤ ਔਖੇ ਪੇ ਖੜੇ ਆ ਜੀ, ਆਪਣੇ ਕੀ ਉਹ ਕਰ ਰਹੇ ਆ।
ਤੇ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਮੱਸਿਆ ਬਹੁਤ ਹੈ ਜੀ, ਮਨ ਕੁਛ ਨਹੀਂ ਕਹੇ, ਕੋਈ ਦੇ ਰਿਹਾ ਨਾ ਕਰ ਰਿਹਾ, ਪੂਰਾ ਥੱਪਣ ਲੱਗ ਰਹੇ ਆਪ ਤਾਂ ਆਪ।
ਕੰਮ ਤੁਸੀਂ ਕਰ ਰਹੇ ਹੋ, ਘੱਗਰ ਦੇ ਲੋਕਾਂ ਦੇ ਨਾਲ ਖੜੇ ਹੋ?
ਹਾਂ, ਲੋਕਾਂ ਦੇ ਨਾਲ ਖੜੇ ਆ ਜੀ, ਮਜ਼ਦੂਰੀ ਕਰ ਰਹੇ ਆ।
ਤੁਹਾਡੇ ਘਰ ਦੇ ਹਾਲਾਤ ਤੇ ਕਿਹੋ ਜਿਹੇ ਨੇ?
ਬਹੁਤ ਗਰੀਬ ਹੈ।
ਬਹੁਤ ਗਰੀਬ ਆ ਜੀ। ਹਾਂਜੀ, ਖਾਣਾ ਪੀਣਾ ਵਧੀਆ ਮਿਲ ਰਿਹਾ ਜੀ।
ਕਦੋਂ ਖਾ ਪਤਾ ਨਹੀਂ ਲੱਗਦਾ ਬਾਹਰ ਆ ਰਹੇ।
या बानवे बेचारे वे कोई अरदास कर रहे भी पानी उतर जाए है। कोई न्यू सोच रहे भी चढ़े जे बहन चोद के रुपये खावांगे हम इसमें ते। हाँ, वो न्यू कह रहे हैं भी रुपये खावांगे इन्हां दे।
ਵੀ ਪੁੱਛ ਤੁਹਾਡਾ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਬੱਲਰਾ ਜੀ।
ਇਸ ਟਾਈਮ ਕਿੱਥੇ ਕਿੱਥੇ ਖੜੇ ਹੋ?
ਅਸੀਂ ਘੱਗਰ ਦੇ ਬੰਨ ਤੇ ਖੜੇ ਹਾਂ ਇਸ ਟਾਈਮ ਜੀ, ਤੇ ਘੱਗਰ ਦਾ ਬੰਨ ਪੂਰਾ ਇੱਥੇ ਖਤਰੇ ਦਾ ਕੰਮ ਹੈ ਜੀ।
ਕਿਹੜਾ ਮੋਣ?
ਜੇ ਬਾਈ ਚਾਂਸ ਇੱਥੇ ਕੱਲ੍ਹ ਨੂੰ ਬੰਨ ਟੁੱਟਦਾ ਜੀ, ਇੱਥੇ ਕਿਸੇ ਕੋਲੇ ਕੋਈ ਸੇਫਟੀ ਜੈਕਟ ਨਹੀਂ ਹੈਗੀ। ਜਿੰਨੇ ਇੱਥੇ ਮਿੱਟੀ ਲਾਉਣ ਲੱਗ ਰਹੇ ਨੇ, ਜਿਨ੍ਹਾਂ ਨੂੰ ਜੈਕਟਾਂ ਮਿਲੀਆਂ ਨੇ, ਚੱਕ ਕੇ ਮੋਟਰਸਾਈਕਲਾਂ ਦੇ ਆਪਦੇ ਘਰੇ ਪਹੁੰਚਾਤੀਆਂ ਜੀ। ਇੱਥੇ ਕੋਈ ਕਿਸੇ ਕੋਲੇ ਕੁਛ ਨਹੀਂ ਹੈਗਾ ਜੀ। ਬਾਈ ਚਾਂਸ ਜੇ ਕੋਈ ਬੰਦਾ ਇੱਥੇ ਬੰਨ ਟੁੱਟਣ ਕਾਰਨ ਜਾਂ ਕੋਈ ਵਿੱਚ ਰੁੜਦਾ ਜੀ, ਕਿਸੇ ਕੋਲੇ ਸੇਫਟੀ ਜੈਕਟ ਨਹੀਂ ਹੈਗੀ ਜੀ। ਕੋਈ ਨਾ ਸਰਕਾਰ ਦਾ ਬੰਦਾ ਆਇਆ ਜੀ, ਕੋਈ ਇੱਥੇ ਕੋਈ ਨਹੀਂ। ਇੱਥੇ ਜਿੰਨੇ ਕੜਾਮ ਚੌਧਰੀ ਨੇ ਸਾਰੇ, ਜਿੰਨਾ ਸਮਾਨ ਮਾੜਾ ਮੋਟਾ ਕੋਈ ਮਿਲਿਆ ਸਰਕਾਰ ਤੋਂ, ਸਾਰੇ ਚੱਕ ਕੇ ਆਪਣੇ ਘਰੇ ਲੈ ਗਏ। ਇੱਥੇ ਕੁਛ ਵੀ ਨਹੀਂ ਹੈਗਾ ਜੀ। ਸਾਡੇ ਕੋਲੇ ਕਸੀਆਂ ਵੀ ਨੇ, ਇਹ ਵੀ ਅਸੀਂ ਆਪਣੇ ਘਰੋਂ ਲੈ ਕੇ ਆਏ ਹਾਂ। ਇੱਥੇ ਤੱਕ ਸਰਕਾਰ ਦਾ ਕੁਛ ਵੀ ਨਹੀਂ ਹੈਗਾ ਜੀ। ਆਹ ਕਸੀ ਵੀ ਅਸੀਂ ਆਪਦੇ ਘਰੋਂ ਲੈ ਕੇ ਆਏ ਹਾਂ। ਆਹ ਹਿਸਾਬ ਲਾ ਲਓ ਜੀ, ਘੱਗਰ ਦਾ ਪਾਣੀ ਇੱਥੇ ਫੁੱਟ ਦੋ ਫੁੱਟ ਵਾਂਗੂ ਨੀਵਾਂ ਜੀ, ਤੇ ਇੱਥੇ ਖਤਰੇ 'ਚ ਜਮਾਂ ਜਮੀ ਖਤਰੇ 'ਚ ਖੜੇ ਹਾਂ। ਕੌਣ ਜ਼ਿੰਮੇਵਾਰ ਹੈ ਜੀ? ਜੇ ਕੱਲ੍ਹ ਨੂੰ ਕਿਸੇ ਦਾ ਪੈਰ ਤਿਲਕ ਗਿਆ, ਮਿੱਟੀ ਪਾਉਂਦੇ ਹੋਣੇ, ਥੈਲਾ ਲਾਉਂਦੇ ਹੋਣੇ, ਕਿਸੇ ਦਾ ਪੈਰ ਤਿਲਕ ਕੇ ਵਿੱਚ ਡਿੱਗਦਾ ਜੀ, ਕੀ ਸੇਫਟੀ ਹੈ ਜੀ? ਆਹ ਕੱਪੜੇ ਨੇ, ਆਹ ਕਸੀਆਂ ਨੇ, ਕੌਣ ਰੋਕ ਲੂਗਾ ਜੀ? ਇੱਥੇ ਕੋਈ ਸੇਫਟੀ ਜੈਕਟ ਵੰਡਣੀਆਂ ਚਾਹੀਦੀਆਂ ਨੇ, ਸਾਡੇ ਕੋਲੇ ਪਹੁੰਚਣੀਆਂ ਚਾਹੀਦੀਆਂ ਨੇ, ਨਾ ਕਿ ਘਰੇ ਰੱਖਣ ਵਾਸਤੇ ਨੇ। ਉਹ ਚੀਜ਼ਾਂ ਸਾਡੇ ਕੋਲੇ ਪਹੁੰਚਣੀਆਂ ਚਾਹੀਦੀਆਂ ਨੇ, ਜਿਹੜੇ ਇੱਥੇ ਸੇਵਾਦਾਰ ਨੇ, ਸੇਵਾ ਕੰਮ ਕਰ ਰਹੇ ਨੇ। ਕੋਈ ਬਸ ਜਦੋਂ ਆਉਂਦਾ ਕੋਈ ਵੱਡਾ ਲੀਡਰ ਆਉਂਦਾ ਜੀ, ਜਾਂ ਕੋਈ ਡੀਸੀ ਜਾਂ ਕੋਈ ਆਉਂਦਾ, ਉਦੋਂ ਹੀ ਆਉਂਦੇ ਨੇ ਫੋਟੋਆਂ ਖਿਚਾਉਣ, ਕੋਈ ਨਹੀਂ ਆਉਂਦਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਰਜੀਤ ਸਿੰਘ।
ਘੱਗਰ ਦੀ ਸਥਿਤੀ ਕੀ ਹੈ ਇਸ ਟਾਈਮ?
ਘੱਗਰ ਪੂਰੇ ਖਤਰੇ ਚੱਲ ਰਹੀ ਹੈ ਜੀ, ਪਰ ਲੋਕ ਹੀ ਸਹਾਇਤਾ ਕਰ ਰਹੇ ਨੇ। ਵੱਖ-ਵੱਖ ਥੈਲੇ ਮਿੱਟੀ ਪਾਉਣ ਦੀ, ਲੰਗਰਾਂ ਦੀ, ਦਿਨ ਰਾਤ ਦੀ ਡਿਊਟੀਆਂ ਵੱਖ-ਵੱਖ ਟੀਮਾਂ ਬਣਾ ਕੇ ਲਾਈਆਂ ਜਾ ਰਹੀਆਂ ਨੇ। ਪਰ ਸਰਕਾਰ ਟੀਵੀਆਂ ਚੈਨਲਾਂ ਦੇ ਬੜਕਾਂ ਮਾਰਦੀ ਜ਼ਰੂਰ ਨਜ਼ਰ ਆਊਗੀ, ਇੱਥੇ ਸਾਨੂੰ ਕਿਤੇ ਗਰਾਊਂਡ ਲੈਵਲ ਤੇ ਨਹੀਂ ਦਿਖਾਈ ਦੇ ਰਹੀ। ਤੁਸੀਂ ਵੀ ਰੋਜ਼ ਬਾਹਰ ਅੰਦਰ ਫਿਰਦੇ ਹੋ, ਜੇ ਦਿਖ- ਦਿਖਾਈ ਦੇ ਰਹੀ ਹੈ ਤਾਂ ਦੱਸ ਸਕਦੇ ਹੋ। ਸਰਕਾਰ ਦਾ ਇੱਥੇ ਕੋਈ ਬਿਲਕੁਲ ਪ੍ਰਬੰਧ ਨਹੀਂ ਹੈਗਾ। ਲੋਕ ਨਜਿੱਠ ਰਹੇ ਨੇ ਇਹਨਾਂ ਨਾਲ। ਪਰਮਾਤਮਾ ਕਰੇ, ਮਿਹਰ ਕਰੇ, ਐਂ ਲੰਘ ਜੇ ਖੈਰ ਸੁੱਖ ਨਾਲ।
ਘੱਗਰ ਕਮੇਟੀ ਕਿਉਂ ਨਹੀਂ ਬਣਦੀ?
ਘੱਗਰ ਦੀ ਕਮੇਟੀ ਬਣ ਕੇ ਕੀ ਕਰੂਗੀ ਜੀ? ਕਮੇਟੀਆਂ ਤੱਕ ਕੁਝ ਪਹੁੰਚਦਾ ਤਾਂ ਨਹੀਂ। ਇਹ ਜਿੰਨਾ ਵੀ ਪ੍ਰਸ਼ਾਸਨ ਹੈ ਇੱਥੇ, ਹਾਈ ਲੈਵਲ ਦਾ ਪ੍ਰਸ਼ਾਸਨ ਹੈ, ਉਹਨਾਂ ਵਾਸਤੇ ਇਹ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਹੈ। ਇਹ ਹੜ੍ਹ ਪੀੜਤ ਤਾਂ ਲੋਕਾਂ ਨੂੰ ਮਾਰ ਕਰਦੀ ਹੈ, ਮੁਲਾਜ਼ਮਾਂ ਦੇ ਘਰ ਭਰਦੀ ਹੈ।
ਮਾਰਚ ਤੋਂ ਬਾਅਦ ਉਸ ਟਾਈਮ ਕਿਉਂ ਨਹੀਂ ਗੌਰ ਹੁੰਦੀ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਤਾਂ ਜੀ ਆਪਣੀਆਂ ਵੋਟਾਂ ਬਟੋਰਨ ਦਾ, ਆਪਣੇ ਮਸਲਿਆਂ ਤੇ ਆਪਣੇ ਦਾ ਉਹ ਬਚਾਉਣ ਤੇ ਲੱਗੇ ਹੋਏ ਨੇ। ਇਹਨਾਂ ਨੇ ਲੋਕਾਂ ਦੀ ਸਾਰ ਨਹੀਂ ਲੈਣੀ। ਲੋਕ ਤਾਂ ਲੋਕ ਏਕਤਾ ਨਾਲੇ ਜੋ ਮਦਦ ਹੋ ਸਕਦੀ ਹੈ ਉਹ ਹੀ ਹੋ ਸਕਦੀ ਹੈ। ਸਭ ਤੋਂ ਵੱਡੀ ਲੋਕ ਏਕਤਾ ਇੱਥੇ ਲੋਕਾਂ ਦੇ ਸਦਕੇ ਹੀ ਇਹ ਬੰਨ ਖੜਾ ਹੈ। ਜੇ ਲੋਕ ਇੱਥੋਂ ਦਸ ਮਿੰਟ ਵੀ ਇੱਧਰ ਉੱਧਰ ਹੋ ਜਾਣ, ਦਸ ਮਿੰਟਾਂ 'ਚ ਇਹ ਪਿੰਡਾਂ ਨੂੰ ਤਬਾਹ ਕਰ ਦੂਗੀ ਘੱਗਰ।
ਸਰਕਾਰ ਦਾ ਕੋਈ ਸਹਿਯੋਗ ਨਹੀਂ, ਨਾ ਪ੍ਰਸ਼ਾਸਨ ਦਾ।
ਇੱਥੇ ਕੁਛ ਨਹੀਂ ਦਿਖ ਰਿਹਾ ਜੀ ਗਰਾਊਂਡ ਲੈਵਲ ਤੇ। ਦੇਖੋ, ਬੜਕਾਂ ਮਾਰਨੀਆਂ ਉਹ ਉਹਨਾਂ ਦਾ ਕੰਮ ਹੈ, ਉਹ ਕਰੀ ਜਾ ਰਹੇ ਨੇ। ਕਿਸੇ ਵੀ ਪ੍ਰਸ਼ਾਸਨ ਵੱਲੋਂ ਇੱਥੇ ਇੱਕ ਦੱਸੋ ਕੋਈ ਚੀਜ਼ ਮੁਹੱਈਆ ਹੋਵੇ, ਨਹੀਂ ਨਜ਼ਰ ਆ ਰਹੀ।
ਨਾ ਨਾ ਇੱਥੇ ਸੇਫਟੀ ਜੈਕਟ ਜੀ।
ਵਿਰੋਧੀ ਪਾਰਟੀਆਂ ਬਹੁਤ ਆ ਰਹੀਆਂ ਨੇ, ਕਿ ਉਹਨਾਂ ਵੱਲੋਂ ਕੋਈ ਅ, ਸਹਿਯੋਗ ਮਿਲਿਆ?
ਉਹਨਾਂ ਦਾ ਵੀ ਆਪਾਂ ਪਹਿਲਾਂ ਦੇਖੇ ਆ ਜੀ, ਨਾ ਉਹਨਾਂ ਨੇ ਪ੍ਰਬੰਧ ਕਰਿਆ, ਨਾ ਹੁਣ ਵਾਲਿਆਂ ਨੇ ਕਰਿਆ। ਇਹ ਠੀਕ ਹੈ, ਚਲੋ ਉਹਨਾਂ ਦਾ ਆਪਦਾ ਮਸਲਾ, ਆਪਦਾ ਦੋ ਕੜੀ ਬੋਲ ਕੇ ਚਲੇ ਜਾਣਗੇ। ਇੱਥੇ ਮੇਨ ਮਿੱਟੀ ਦੀ ਵੀ ਸਮੱਸਿਆ ਰਹੀ ਹੈ, ਸਾਨੂੰ ਪੁਲ ਤੋਂ ਮਿੱਟੀ ਵੀ ਨਹੀਂ ਆ ਰਹੀ। ਮਿੱਟੀ ਦੀ ਪ੍ਰਬੰਧ ਕਰਦੇ ਸਰਕਾਰ।
ਇਹੀ ਉਹੀ ਕਿਸਾਨ ਨੇ ਜਿਹੜੇ ਕਹਿੰਦੇ ਵੀ ਇਨਕੇ ਅ, ਵਿਰੋਧੀ ਨੇ ਸਾਡੇ, ਸਰਕਾਰਾਂ ਕਹਿੰਦੀਆਂ ਨੇ।
ਹਾਂਜੀ ਹਾਂਜੀ।
ਕੀ ਸਰਕਾਰ ਹੁਣ ਅ, ਜਿਹੜੇ ਕਿਸਾਨ ਨੇ ਉਹ ਕੰਮ ਨਹੀਂ ਕਰ ਰਹੇ?
ਇਹ ਉਹੀ ਕਿਸਾਨ ਨੇ ਜਿਹੜੇ ਸਰਕਾਰਾਂ ਨੂੰ ਰੜਕਦੇ ਨੇ, ਜਿਹੜੇ ਕਹਿੰਦੇ ਨੇ ਬਿਨਾਂ ਵਜ੍ਹਾ ਤੋਂ, ਬਿਨਾਂ ਜਗ੍ਹਾ ਤੋਂ ਧਰਨੇ ਲਾਉਂਦੇ ਨੇ। ਇਹ ਉਹੀ ਟਰੈਕਟਰ ਨੇ ਜਿਹੜੇ ਇੱਥੇ ਆਹ ਸੇਵਾ ਕਰ ਰਹੇ ਨੇ, ਕੋਈ ਲੰਗਰ ਲੈ ਕੇ ਆ ਰਿਹਾ ਹੈ, ਕੋਈ ਮਿੱਟੀ ਪਾ ਰਿਹਾ ਹੈ। ਇਹੀ ਸਾਧਨ ਲੋਕਾਂ ਨੂੰ ਬਚਾਉਣ ਦਾ ਇੱਕ ਸਾਧਨ ਹੈ।
ਸਰਪੰਚਾਂ ਵੱਲੋਂ ਕੋਈ ਸ- ਸਹਿਯੋਗ?
ਸਰਪੰਚ ਇੱਥੇ ਦੇਖੋ ਜੀ ਆਉਂਦੇ ਨੇ ਵੱਖ-ਵੱਖ ਪਿੰਡਾਂ ਦੇ, ਜਿੰਨਾ ਵੀ ਹੈਗਾ ਥੋੜਾ ਮੋਟਾ ਹੈਗਾ, ਪਰ ਵੱਡੇ ਲੈਵਲ ਤੇ ਉਦੋਂ ਜਦੋਂ ਲੀਡਰ ਆਉਂਦੇ ਨੇ ਉਦੋਂ ਤਾਮਝਾਮ ਆ ਜਾਂਦਾ ਸਰਪੰਚਾਂ ਦਾ ਵੀ। ਪਰ ਇੱਥੇ ਤਾਂ ਆਮ ਲੋਕ, ਅਸੀਂ ਤਾਂ ਆਮ ਲੋਕਾਂ ਨੂੰ ਮਹਾਨ ਗਿਣਦੇ ਹਾਂ, ਹੈਗੇ ਵੀ ਮਹਾਨ ਨੇ, ਰਹਿਣਗੇ ਹੀ ਮਹਾਨ, ਆਮ ਲੋਕ ਮਹਾਨ।